TV AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਬੱਲ ਵਿਖੇ ਸਾਬਕਾ ਸਰਪੰਚ ਜੋਗਿੰਦਰ ਸਿੰਘ ਅਤੇ ਯੂਥ ਆਗੂ ਪ੍ਰਗਟ ਸਿੰਘ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਵਰਕਰਾਂ ਦੀ ਭਰਵੀਂ ਮੀਟਿੰਗ ਹੋਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਅਤੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਕੌਮੀ ਜਥੇਬੰਦਕ ਸਕੱਤਰ ਗੁਰ ਇਕਬਾਲ ਸਿੰਘ ਮਾਹਲ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਬੱਬੇਹਾਲੀ ਅਤੇ ਸਰਦਾਰ ਮਾਹਲ ਨੇ ਕਿਹਾ ਕਿ ਲੋਕ ਪੰਜਾਬ ਸਰਕਾਰ ਦੀਆਂ ਮਾਰੂ ਨੀਤੀਆਂ ਤੋਂ ਤੰਗ ਆ ਚੁੱਕੇ ਹਨ ਅਤੇ ਕੈਪਟਨ ਸਰਕਾਰ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਜਿਸ ਕਰਕੇ ਲੋਕ ਧੜਾ ਧੜ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਹਨ। ਅੱਜ ਪਿੰਡ ਬੱਲ ਦੇ 35 ਪਰਿਵਾਰਾਂ ਨੇ ਕਾਂਗਰਸ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ। ਉਹਨਾਂ ਨੇ ਕਿਹਾ ਕਿ ਲੋਕ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਨੂੰ ਯਾਦ ਕਰ ਰਹੇ ਹਨ ਅਤੇ 2022 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਤੈਅ ਹੈ। ਇਸ ਮੌਕੇ ਤੇ ਸਾਬਕਾ ਚੇਅਰਮੈਨ ਕਵਲਜੀਤ ਸਿੰਘ ਚਾਹਲ, ਲੋਕ ਸੇਵਾ ਸੁਸਾਇਟੀ ਪੰਜਾਬ ਦੇ ਪ੍ਰਧਾਨ ਮੈਡਮ ਸੰਤੋਸ਼ ਭਗਤ, ਸਾਬਕਾ ਡਾਇਰੈਕਟਰ ਮੁਸ਼ਤਾਕ ਮਸੀਹ ਬੱਲ ਤੋਂ ਇਲਾਵਾ ਹੋਰ ਹਾਜ਼ਰ ਸਨ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੋ ਕਾਦੀਆਂ ਹਲਕਾ ਹੈ ਗੁਰਦਾਸਪੁਰ ਜ਼ਿਲ੍ਹੇ ਵਿੱਚ, ਬੱਲ ਪਿੰਡ ਵਿੱਚ ਮੈਂ ਆਇਆ। ਇੱਥੇ ਜੋ ਸਾਡੇ ਸੀਨੀਅਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਗੁਰਇਕਬਾਲ ਸਿੰਘ ਜੀ ਮਾਹਲ ਔਰ ਸਾਬਕਾ ਸਰਪੰਚ ਨੇ ਇਹ ਬੱਲ ਸਾਹਿਬ ਤੇ ਇਹਨਾਂ ਦੇ ਨਾਲ ਦੂਜੇ ਵੀ ਜਿਹੜੇ ਸਰਪੰਚ ਨੇ, ਸਾਬਕਾ ਦੋ ਸਰਪੰਚ ਹੋਰ ਨੇ ਤੇ ਸਾਬਕਾ ਸਰਪੰਚ ਨੇ, ਇਹਨਾਂ ਸਾਰਿਆਂ ਨੇ ਬੜੀ ਭਰਵੀਂ ਮੀਟਿੰਗ ਕਰਾਈ ਹੈ। ਔਰ ਤਕਰੀਬਨ ਕੋਈ 35 ਪਰਿਵਾਰ ਜਿਹੜੇ ਨੇ ਉਹ ਕਾਂਗਰਸ ਨੂੰ ਛੱਡ ਕੇ ਅੱਜ ਅਕਾਲੀ ਦਲ ਵਿੱਚ ਆਏ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਵਿੱਚ ਪੂਰਾ ਸਤਿਕਾਰ ਮਾਣ ਜਿਹੜਾ ਉੱਥੇ ਇੱਥੇ ਹੋਏਗਾ। ਔਰ ਇਹਦੇ ਨਾਲ ਨਾਲ ਜਿਹੜਾ ਇਹਨਾਂ ਵਿਸ਼ਵਾਸ ਦਵਾਇਆ, ਸਾਰੇ ਪਿੰਡ ਦੀ ਬੜੀ ਭਰਵੀਂ ਮੀਟਿੰਗ ਹੋਈ ਆ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ 22 ਵਿੱਚ, ਉਹ ਸਾਡੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਤੋਂ ਪ੍ਰਭਾਵਿਤ ਹੋ ਕੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਬੜੀ ਭਾਰੀ ਗਿਣਤੀ ਵਿੱਚ ਇਸ ਪਿੰਡ ਵਿੱਚੋਂ ਜਿੱਤ ਹੋਏਗੀ, ਕਿਉਂਕਿ ਬਾਦਲ ਸਾਹਿਬ ਨੇ ਜਿਹੜੇ ਪੰਜਾਬ ਹਿੱਤ ਵਾਸਤੇ ਕੰਮ ਕੀਤੇ ਨੇ ਉਹ ਸਾਰਿਆਂ ਨੂੰ ਯਾਦ ਨੇ। ਔਰ ਕਾਂਗਰਸ ਨੇ ਜਿਹੜੀ ਝੂਠ ਬੋਲ ਕੇ ਸਰਕਾਰ ਬਣਾਈ ਸੀ, ਉਹ 'ਤੇ ਲੋਕਾਂ ਨੂੰ ਗੁੱਸਾ ਆ ਕਿ ਉਹਨਾਂ ਨੇ ਆਪਣੇ ਵਾਅਦੇ ਨਹੀਂ ਪੂਰੇ ਕੀਤੇ। ਔਰ ਇਸ ਕਰਕੇ ਸਾਰੇ ਪਿੰਡ ਨੇ ਬਹੁਤ ਸਾਡਾ ਸਵਾਗਤ ਕੀਤਾ ਔਰ ਜਿਹੜੇ ਪਰਿਵਾਰ ਕਾਂਗਰਸ ਨੂੰ ਛੱਡ ਕੇ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਤੇ ਪਿੰਡਾਂ 'ਚ ਕਿੱਦਾਂ ਦਾ ਸਾਥ ਮਿਲਦਾ ਜੀ ਜਦੋਂ?
ਪਿੰਡਾਂ 'ਚ ਵੇਖੋ, ਮੈਂ ਤਕਰੀਬਨ ਸਾਰੇ ਜ਼ਿਲ੍ਹੇ ਵਿੱਚ ਜਾ ਰਿਹਾ, ਜਿੱਥੇ ਜਿੱਥੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਮੈਨੂੰ ਸੱਦਦੇ ਨੇ, ਉੱਥੇ ਬਹੁਤ ਸਾਰੇ ਲੋਕ ਦੂਜੀਆਂ ਪਾਰਟੀਆਂ ਚੋਂ, ਬੀਜੇਪੀ ਚੋਂ, ਆਮ ਪਾਰਟੀ ਚੋਂ, ਬਸਪਾ ਚੋਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਨੇ। ਸਾਰੇ ਹੀ ਇਹ ਗੱਲ ਕਹਿੰਦੇ ਨੇ ਕਿ ਸਾਡੇ ਤੇ ਸਾਡੇ ਸਪੋਰਟਰਾਂ ਦਾ, ਵੋਟਰਾਂ ਦਾ ਦਬਾਅ ਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲੋ। ਇਸੇ ਕਰਕੇ ਵਰਕਰ ਦੂਜੀਆਂ ਪਾਰਟੀਆਂ ਦੇ ਸਾਡੇ ਸ਼੍ਰੋਮਣੀ ਅਕਾਲੀ ਦਲ ਵਿੱਚ ਜਿਹੜਾ ਹੁਣ ਲੋਕਾਂ ਨੂੰ ਤੰਗ ਕਰਨ ਡਏ ਨੇ ਜਾਣ ਕੇ ਵੀ ਇਹ ਜੀ ਨੋਟਿਸ ਲੈ ਕੇ ਐਮਐਲਏ ਕੋਲ ਜਾਓ, ਤੁਹਾਨੂੰ ਮਾਫੀ ਕਰਾ ਦਾਂਗੇ। ਲੋਕ ਹੁਣ ਖਿਸਕਣ ਡਏ ਨੇ ਕਾਂਗਰਸ ਨਾਲੋਂ। ਤੇ ਮੈਂ ਤਾਂ ਪਿੱਛੇ ਵੀ ਕਿਹਾ ਸੀਗਾ ਕਿ ਵੇਖੋ, ਇਹਨਾਂ ਲੋਕਾਂ ਦਾ, ਭੋਲੇ ਭਾਲੇ ਲੋਕ ਨੇ, ਇਹਨਾਂ ਨੂੰ ਕੀ ਪਤਾ ਪੈਨਸ਼ਨ ਕਿੱਦਾਂ ਲੱਗਦੀ ਆ। ਅਫਸਰਾਂ ਨੇ ਲਾਤੀ ਪੈਨਸ਼ਨ, ਨੂੰ ਲੈਂਦੇ ਰਹੇ ਨੇ। ਇਹ ਰਿਕਵਰੀ ਜਿਹੜੀ ਹੈ ਇਹ ਬੰਦ ਕਰਨੀ ਚਾਹੀਦੀ ਆ, ਕਿਉਂਕਿ ਇਹ ਲੋਕਾਂ ਦੇ ਨਾਲ ਧੱਕਾ ਆ। ਉਹਨਾਂ ਪੈਸੇ ਵਿਚਾਰਿਆਂ ਲਏ ਨੇ, ਇਹ ਵਾਪਸ ਕਰਨੇ ਬੜੇ ਜਿਹੜੇ ਔਖੇ ਨੇ। ਸਾਡੀ ਸਰਕਾਰ ਆਏਗੀ, ਅਸੀਂ ਇਹ ਪੂਰੀ ਲਕੀਰ ਫੇਰ ਦਿਆਂਗੇ ਨਾਲ ਜਿਹੜਾ ਕਾਲਾ ਕਾਨੂੰਨ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕਿਹਾ ਕਿ ਪਹਿਲੇ ਦਿਨ ਕੁਰਸੀ ਤੇ ਚੀਫ ਮਿਨਿਸਟਰ ਜਦੋਂ ਬਹਿਣਾ ਬਣ ਕੇ, ਇਹ ਕਾਲਾ ਕਾਨੂੰਨ ਜਿਹੜਾ ਉਹ ਅਸੀਂ ਕੈਂਸਲ ਕਰਾਂਗੇ ਔਰ ਨਿੱਕੇ ਮੋਟੇ ਕੰਮ ਜਿਹੜੀਆਂ ਰਿਕਵਰੀਆਂ ਨੇ, ਪੈਨਸ਼ਨਾਂ ਵਾਲਿਆਂ ਨੂੰ ਤੰਗ ਕਰਨ ਦੇ, ਇਹ ਵੀ ਅਸੀਂ ਬੰਦ ਕਰ ਦਿਆਂਗੇ।
ਦੂਜੇ ਪਾਸੇ ਕੈਬਨਿਟ ਮੰਤਰੀ ਧਰਮ ਸਿੰਘ ਸਾਧੂ ਨੂੰ ਉਹਨਾਂ ਨੇ ਕਲੀਨ ਚਿੱਟ ਦੇ ਦਿੱਤੀ ਜਿਨ੍ਹਾਂ ਨੇ ਇਹਨੇ।
ਉਹ ਵੇਖੋ, ਚਿੱਟ ਤੇ ਪਹਿਲਾਂ ਹੀ ਪਾਈ ਹੈ ਕੈਪਟਨ ਸਾਹਿਬ ਨੇ ਜੇਬ 'ਚ ਵੀ ਜਿਹੜਾ ਮੰਤਰੀ ਪੈਸੇ ਖਾਂਦਾ ਉਹਨੂੰ ਕਲੀਨ ਚਿੱਟ ਦੇ ਦਿੰਦੇ ਆ। ਇਹ ਗੱਲ ਬੜੀ ਮਾੜੀ ਆ, ਗਰੀਬਾਂ ਦੇ ਬੱਚਿਆਂ ਦੇ ਪੈਸੇ ਜਿਹੜੇ ਨੇ ਉਹਨੇ ਖਾਧੇ ਨੇ। ਇਹ ਤਾਂ ਹਿਸਾਬ ਹੁਣ ਸਾਰਾ ਲੋਕਾਂ ਨੇ 22 ਵਿੱਚ ਲੈਣਾ, ਹੁਣ ਲੋਕ ਚੁੱਪ ਕਰਕੇ ਬੈਠੇ।
ਇੱਕ ਕੈਪਟਨ ਸਾਹਿਬ ਕਹਿ ਰਿਹਾ ਕਿ ਮੈਂ ਕਿਸਾਨੀ ਮੁੱਦੇ ਤੇ ਅਸਤੀਫਾ ਜੇਲ੍ਹ 'ਚ ਪਾਇਆ ਫਿਰਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ, ਸਾਡੇ ਮੰਤਰੀ ਤੇ ਕੈਪਟਨ ਸੈਂਟਰ ਦੇ ਵਿੱਚੋਂ 4 ਸਾਲ ਰਹਿੰਦਿਆਂ ਭੈਣ ਜੀ ਹਰਸਿਮਰਨ ਨੇ ਅਸਤੀਫਾ ਦੇ ਕੇ ਲੋਕਾਂ ਨੂੰ ਦੱਸ ਦਿੱਤਾ ਤੇ ਇਹਦੇ ਮਹੀਨੇ ਰਹਿ ਗਏ ਨੇ 6, ਹੁਣ ਸਗੋਂ ਦੇ ਦੇ, ਚਲੋ ਲੋਕਾਂ 'ਚ ਜਾਣ ਚੁੱਕੇ ਰਹਿ ਜਾਣਗੇ। ਇਹਨਾਂ ਨੇ ਦੇਣਾ ਨਹੀਂਗਾ, ਐਵੇਂ ਜੇਬ 'ਚ ਹੀ ਪਿਆ, ਪਤਾ ਨਹੀਂ ਲਿਖਿਆ ਵੀ ਕਿ ਨਹੀਂ ਹਾਲੇ।
ਬੱਬੇ ਸਾਹਿਬ, ਹਲਕੇ 'ਚ ਕਿੱਦਾਂ ਦਾ ਮਤਲਬ ਹੁੰਗਾਰਾ ਮਿਲ ਰਿਹਾ ਤੁਹਾਨੂੰ ਲੋਕਾਂ ਨੂੰ?
ਵੇਖੋ, ਹਲਕਾ ਤਾਂ ਤੁਹਾਡੇ ਸਾਹਮਣੇ ਆ ਕਿੱਦਾਂ ਲੋਕੀ, ਜਿੰਨੀਆਂ ਵੀ ਮੀਟਿੰਗਾਂ ਆਈਆਂ ਪਿੱਛੇ, ਮੈਂ ਇੱਧਰ 4-5 ਸਰਪੰਚ ਬੇਟ ਵਿੱਚ ਗਿਆ ਸਾਂ, ਉਧਰ ਮੁੱਲਾਂਪੁਰ ਉੱਥੇ ਜੁਆਇਨ ਕਰ ਗਏ ਸਨ। ਪਿੱਛੇ ਮੈਂ ਡੇਅਰੀਵਾਲ ਗਿਆ ਸਾਂ, ਇਹ ਬਿੱਲੇ ਹੁਣੀ ਜਿਹੜੇ ਗੁਰਇਕਬਾਲ ਮਾਹਲ ਨੇ, ਲੋਕ ਇਸ ਪਰਿਵਾਰ ਨਾਲ ਬੜਾ ਪਿਆਰ ਕਰਦੇ ਨੇ। ਔਰ ਪਹਿਲਾਂ ਵੀ ਜਿਹੜੀ ਇਹਨਾਂ ਨੇ ਇੱਥੇ ਸ਼੍ਰੋਮਣੀ ਕਮੇਟੀ ਦੀ ਮਿਊਨਿਸਪਲ ਕਮੇਟੀ ਚੋਣ ਲੜੀ, ਉੱਥੇ ਸਾਰੇ ਮੈਂਬਰ ਇਹਨਾਂ ਆਪਣੇ ਬਣਾਏ। ਲੋਕ ਬੜਾ ਵੱਡਾ ਹੁੰਗਾਰਾ ਦਿੰਦੇ ਨੇ ਔਰ ਲੋਕ ਸਮਝਦੇ ਨੇ ਕਿ ਜੇ ਬਾਜਵੇ ਪਰਿਵਾਰ ਦੇ ਨਾਲ ਕੋਈ ਇਲੈਕਸ਼ਨ ਲੜ ਸਕਦਾ, ਪਹਿਲਾਂ ਵੀ ਇਹ ਲੜਦੇ ਰਹੇ ਨੇ, ਛੋਟੀਆਂ ਮੋਟੀਆਂ ਪ੍ਰਧਾਨਗੀਆਂ ਇਹਨਾਂ ਦੇ ਕੋਲ ਨੇ, ਤੇ ਇਸ ਲਈ ਲੋਕੀ ਇਹਦੇ ਨਾਲ ਤੁਰੇ ਨੇ। ਬੜੀਆਂ ਵੱਡੀਆਂ ਮੀਟਿੰਗਾਂ ਇਹ ਕਰਾ ਰਹੇ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ, ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਉਹਦੀਆਂ ਨੀਤੀਆਂ ਤੋਂ ਲੋਕੀ ਬੜੇ ਪ੍ਰਭਾਵਿਤ ਨੇ, ਕਿਉਂਕਿ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜੋ ਪੰਜਾਬ ਤੇ ਪੰਜਾਬੀਅਤ ਦੀ ਹੱਕਾਂ ਦੀ ਰਾਖੀ ਕਰਦੀ ਹੈ। ਉਹਦੇ ਵਾਸਤੇ ਚਾਹੇ ਉਹਨਾਂ ਨੂੰ ਕੋਈ ਵੀ ਕੁਰਬਾਨੀ ਦੇਣੀ ਪਏ। ਉਹਦੀ ਮਿਸਾਲ ਹੈ ਹੁਣ ਲੇਟੈਸਟ ਵੀ ਬੀਬਾ ਜੀ ਨੇ ਅਸਤੀਫਾ ਦਿੱਤਾ, 4 ਸਾਲ ਸਰਕਾਰ ਦੇ ਰਹਿੰਦਿਆਂ ਵੀ ਅਸਤੀਫਾ ਦਿੱਤਾ ਸਿਰਫ ਕਿਸਾਨੀ ਲਈ ਤੇ ਮਜ਼ਦੂਰਾਂ ਲਈ। ਤੇ ਇਸੇ ਤਰ੍ਹਾਂ ਜੋ ਇਹ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਲੋਕ ਹਰ ਪਾਰਟੀ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਬੇੜੇ 'ਚ ਰੋਜ਼ ਚੜ੍ਹ ਰਹੇ ਨੇ। ਪਿਛਲੇ ਹਫ਼ਤੇ ਵੀ ਆਪਾਂ ਮੁੱਲਾਂਵਾਲ ਮੀਟਿੰਗ ਕਰਾਈ ਸੀ, ਪੰਜ ਸੱਤ ਸਰਪੰਚ ਤੇ ਹੋਰ ਪਰਿਵਾਰ ਬੱਬੇ ਵਾਲੀ ਸਾਹਿਬ ਦੀ ਹਾਜ਼ਰੀ ਸ਼ਾਮਲ ਹੋਏ ਸੀ। ਤੇ ਰੋਜ਼ ਹੀ ਕੋਈ ਨਾ ਕੋਈ, ਮੈਂ ਤਕਰੀਬਨ ਸਾਰੇ ਹਲਕੇ ਜਾਂਦਾ, ਹਰ ਪਿੰਡ 'ਚੋਂ ਹੀ ਰੋਜ਼ ਹੀ 2, 4, 5 ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਬੇੜੇ 'ਚ ਸਵਾਰ ਹੋ ਰਹੇ ਨੇ।
ਇਹ ਮੀਟਿੰਗਾਂ ਦਾ ਸਿਲਸਿਲਾ ਇੱਦਾਂ ਚੱਲਦਾ ਰਹੇਗਾ?
ਮੀਟਿੰਗਾਂ ਦਾ ਸਿਲਸਿਲਾ ਜੀ ਹੁਣ 2022 ਤੱਕ ਬੱਬੇ ਵਾਲੀ ਸਾਹਿਬ ਦੀ ਅਗਵਾਈ ਦੇ ਵਿੱਚ ਇਸੇ ਤਰ੍ਹਾਂ ਚੱਲਦਾ ਰਹੇਗਾ ਤੇ ਸ਼੍ਰੋਮਣੀ ਅਕਾਲੀ ਦਲ ਦੀ 2022 ਸਰਕਾਰ ਬਣਾ ਕੇ ਸਾਹ ਲਵਾਂਗੇ।